ਸਰਬ ਹਰ ਸੰਗਤ ਜੀ, ਸੰਸਾਰ ਦੇ ਵਿੱਚ ਜੀਵ ਆਉਂਦਾ ਹੈ, ਜੀਵ ਸੰਸਾਰ ਦੇ ਵਿੱਚੋਂ ਚਲੇ ਜਾਂਦਾ ਹੈ, ਪਰ ਇਹਨਾਂ ਪੰਜਾਂ ਤੱਤਾਂ ਨੂੰ ਅੱਜ ਤੱਕ ਕਦੀ ਕਿਸੇ ਨੇ ਲੇਖੇ ਲਾਇਆ ਹੀ ਨਹੀਂ ਸੀ। ਪੰਜਾਂ ਤੱਤਾਂ ਨੇ ਪਾਰ ਬ੍ਰਹਮ ਪਤ ਪਰਮੇਸ਼ਵਰ ਅੱਗੇ ਪੁਕਾਰ ਕੀਤੀ, ਹੇ ਅਕਾਲ ਪੁਰਖ, ਤੁਸੀਂ ਸਾਡੇ ਤੇ ਰਹਿਮਤ ਕਰੋ, ਸਾਡੇ ਪੰਜਾਂ ਤੱਤਾਂ ਨੂੰ ਲੇਖੇ ਲਾ ਲਓ। ਪਰਮੇਸ਼ਵਰ ਨੇ ਪੰਜਾਂ ਤੱਤਾਂ ਦੀ ਪੁਕਾਰ ਸੁਣ ਲਈ, ਪੰਜਾਂ ਤੱਤਾਂ ਨੂੰ ਲੇਖੇ ਲਾ ਲਿਆ ਤੇ ਪੰਚਮ ਸ਼ਬਦ ਦੇ ਮਾਲਕ ਨੇ ਹੁਕਮ ਦੇਤਾ, ਜੋ ਮੇਰਾ ਗੁਰਸਿੱਖ ਹੈ, ਜੋ ਮੇਰਾ ਭਗਤ ਹੈ, ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪੰਜ ਵਾਰ ਜੈਕਾਰਾ ਇਸ ਕਰਕੇ ਬੋਲਿਆ ਜਾਂਦਾ ਕਿ ਅਸੀਂ ਦੁਬਾਰਾ ਸੰਸਾਰ ਦੇ ਵਿੱਚ ਕਿਸੇ ਨੇ ਵੀ ਜਨਮ ਲੈਣਾ ਹੀ ਨਹੀਂ। ਇਸ ਕਰਕੇ ਪੰਜ ਜੈਕਾਰੇ ਬੋਲੇ ਜਾਂਦੇ ਨੇ। ਪੰਜਾਂ ਜੈਕਾਰਿਆਂ ਦੇ ਵਿੱਚ ਪਰਮੇਸ਼ਵਰ ਆਪਣਿਆਂ ਭਗਤਾਂ ਦੀ ਆਵਾਜ਼ ਸੁਣਦੇ ਨੇ।